ਖਬਰ ਆਸਟ੍ਰੇਲੀਆ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਉਨਤਾਲੀ ਸਾਲਾ ਪੰਜਾਬੀ ਜਤਿੰਦਰ ਸਿੰਘ ਨੂੰ ਤਿੰਨ ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਉਸ ਦੇ ਵੱਲੋਂ ਡਾਲਰ ਘੁਟਾਲਾ ਕੀਤਾ ਗਿਆ ਸੀ, ਜਿਸ ਕਾਰਨ ਉਸ ਨੂੰ ਇਹ ਸਜ਼ਾ ਮਿਲੀ ਹੈ। ਕਿਸ ਤਰ੍ਹਾਂ ਦੇ ਨਾਲ ਉਸ ਦੇ ਵੱਲੋਂ ਇਹ ਘੁਟਾਲਾ ਕੀਤਾ ਗਿਆ, ਕੌਣ ਉਸ ਦਾ ਸਾਥੀ ਸੀ, ਪੂਰੀ ਖਬਰ ਜਾਣਦੇ ਹਾਂ। ਉਨਤਾਲੀ ਸਾਲਾ ਪੰਜਾਬੀ ਜਤਿੰਦਰ ਸਿੰਘ ਨੂੰ ਛੇ ਮਿਲੀਅਨ ਡਾਲਰ ਚੋਰੀ ਕਰਨ ਦੇ ਦੋਸ਼ ਵਿੱਚ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਭਾਰਤ ਦੇ ਨਾਗਰਿਕ ਜਤਿੰਦਰ ਨੂੰ ਕ੍ਰਿਪਟੋ ਡਾਟ ਕਾਮ ਨੇ ਸੌ ਡਾਲਰ ਦਾ ਰਿਫੰਡ ਜਾਰੀ ਕਰਨਾ ਸੀ। ਮਈ ਦੋ ਹਜ਼ਾਰ ਇੱਕੀ ਵਿੱਚ ਜਤਿੰਦਰ ਨੇ ਇਕਤਾਲੀ ਸਾਲਾ ਆਪਣੇ ਸਾਥੀ ਮੈਨੂਅਲ ਦੇ ਬੈਂਕ ਖਾਤੇ ਦੀ ਵਰਤੋਂ ਕਰਕੇ ਮਈ ਦੋ ਹਜ਼ਾਰ ਇੱਕੀ ਵਿੱਚ ਵਾਪਸ ਆਪਣੇ ਕ੍ਰਿਪਟੋ ਡਾਟ ਕਾਮ ਖਾਤੇ ਵਿੱਚ ਆਸਟ੍ਰੇਲੀਆਈ ਸੌ ਡਾਲਰ ਜਮ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਸੀ। ਕ੍ਰਿਪਟੋ ਐਕਸਚੇਂਜ ਅਤੇ ਬੈਂਕ ਖਾਤੇ ਵਿੱਚ ਨਾਮ ਦੀ ਭਿੰਨਤਾ ਦੇ ਕਾਰਨ ਡਿਪੋਜ਼ਿਟ ਨੂੰ ਰੱਦ ਕਰ ਦਿੱਤਾ ਗਿਆ ਸੀ ਅਤੇ ਜਤਿੰਦਰ ਨੂੰ ਸੌ ਡਾਲਰ ਦਾ ਰਿਫੰਡ ਜਾਰੀ ਕਰਨਾ ਸੀ, ਪਰ ਇੱਕ ਅਕਾਊਂਟੈਂਟ ਦੀ ਗਲਤੀ ਨਾਲ ਉਸ ਨੂੰ ਦਸ ਮਿਲੀਅਨ ਡਾਲਰ ਦਾ ਰਿਫੰਡ ਜਾਰੀ ਕਰ ਦਿੱਤਾ ਗਿਆ ਅਤੇ ਉਸ ਦੇ ਅਕਾਊਂਟ ਵਿੱਚ ਦਸ ਮਿਲੀਅਨ ਡਾਲਰ ਟ੍ਰਾਂਸਫਰ ਹੋ ਗਏ। ਇਸ ਤੋਂ ਬਾਅਦ ਜਤਿੰਦਰ ਨੇ ਲਗਭਗ ਛੇ ਮਿਲੀਅਨ ਡਾਲਰ ਖਰਚ ਕਰ ਦਿੱਤੇ, ਜੋ ਕਿ ਉਸ ਦੀ ਸਭ ਤੋਂ ਵੱਡੀ ਗਲਤੀ ਸੀ। ਜਤਿੰਦਰ ਅਤੇ ਉਸ ਦੇ ਸਾਥੀ ਮੈਨੀਵਾਲ ਨੇ ਦਸ ਮਹੀਨਿਆਂ ਦੌਰਾਨ ਇਨ੍ਹਾਂ ਪੈਸਿਆਂ ਨਾਲ ਇੱਕ ਸੌ ਸੱਠ ਲੈਣ ਦੇਣ ਕੀਤੇ, ਜਿਸ ਵਿੱਚ ਜਾਇਦਾਦ ਖਰੀਦਣਾ ਅਤੇ ਆਪਣੇ ਦੋਸਤ ਨੂੰ ਇੱਕ ਮਿਲੀਅਨ ਡਾਲਰ ਦਾ ਤੋਹਫ਼ਾ ਦੇਣਾ ਸ਼ਾਮਲ ਹੈ। ਇੱਕ ਅੰਦਰੂਨੀ ਆਡਿਟ ਨੇ ਸੱਤ ਮਹੀਨਿਆਂ ਬਾਅਦ ਗਲਤੀ ਦਾ ਪਰਦਾਫਾਸ਼ ਕੀਤਾ, ਜਿਸ ਸਮੇਂ ਤੱਕ ਜਤਿੰਦਰ ਅਤੇ ਮੈਨੂਅਲ ਪਹਿਲਾਂ ਹੀ ਲਗਜ਼ਰੀ ਸਮਾਨ, ਘਰ, ਮੈਲਬਰਨ ਆਸਟ੍ਰੇਲੀਆ ਵਿੱਚ ਜ਼ਮੀਨ ਅਤੇ ਇੱਕ ਦੋਸਤ ਨੂੰ ਇੱਕ ਮਿਲੀਅਨ ਡਾਲਰ ਦੇ ਤੋਹਫ਼ੇ ਅਤੇ ਖਰੀਦਦਾਰੀ ਦੇ ਬਹੁਤ ਸਾਰਾ ਪੈਸਾ ਖਰਚ ਕਰ ਚੁੱਕੇ ਸਨ। ਕ੍ਰਿਪਟੋ ਡਾਟ ਕਾਮ ਅਤੇ ਕਾਮਨਵੈਲਥ ਬੈਂਕ ਨੇ ਵਾਰ-ਵਾਰ ਜੋੜੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੋੜੇ ਨੇ ਇਹ ਮੰਨ ਕੇ ਨਜ਼ਰਅੰਦਾਜ਼ ਕਰ ਦਿੱਤਾ ਕਿ ਕੋਈ ਉਹਨਾਂ ਨਾਲ ਸਕੈਮ ਕਰ ਰਿਹਾ ਹੈ। ਮੈਨੀਵਾਲ ਨੂੰ ਮਾਰਚ ਦੋ ਹਜ਼ਾਰ ਬਾਈ ਵਿੱਚ ਮਲੇਸ਼ੀਆ ਲਈ ਇੱਕ ਤਰਫਾ ਫਲਾਈਟ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਕਿ ਜਤਿੰਦਰ ਨੂੰ ਉਸ ਮਹੀਨੇ ਦੇ ਬਾਅਦ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸਜ਼ਾ ਸੁਣਾਉਂਦੇ ਹੋਏ ਜੱਜ ਮਾਰਟਿਨ ਮਾਰਿਚ ਨੇ ਜਤਿੰਦਰ ਦੀਆਂ ਕਾਰਵਾਈਆਂ ਨੂੰ ਘੱਟੋ-ਘੱਟ ਲਾਪਰਵਾਹੀ ਦੱਸਿਆ ਅਤੇ ਕਿਹਾ ਕਿ ਉਸ ਦੀਆਂ ਕਾਰਵਾਈਆਂ ਸਭ ਤੋਂ ਅਸਧਾਰਨ ਹਾਲਾਤਾਂ ਦੁਆਰਾ ਉਜਾਗਰ ਕੀਤੀਆਂ ਗਈਆਂ ਸਨ। ਜਤਿੰਦਰ ਨੂੰ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤਿੰਨ ਸੌ ਇਕਾਹਠ ਦਿਨਾਂ ਦੀ ਹਾਜ਼ਰੀ ਨਜ਼ਰਬੰਦੀ ਦੇ ਸਮੇਂ ਵਜੋਂ ਮਾਨਤਾ ਦਿੱਤੀ ਗਈ ਸੀ ਅਤੇ ਦੋ ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਪੈਰੋਲ ਲਈ ਉਹ ਯੋਗ ਹੋ ਜਾਵੇਗਾ। ਮੈਨੂਅਲ ਨੂੰ ਪਹਿਲਾਂ ਦੋ ਸੌ ਨੌਂ ਦਿਨਾਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ, ਪਰ ਅਦਾਲਤ ਨੇ ਲਗਭਗ ਇੱਕ ਸਾਲ ਦੇ ਰਿਮਾਂਡ ਤੋਂ ਬਾਅਦ ਉਸ ਦੀ ਸਜ਼ਾ ਪਹਿਲਾਂ ਹੀ ਸੁਣਾਈ ਮੰਨੀ। ਉਸ ਨੂੰ ਪਿਛਲੇ ਸਾਲ ਇੱਕ ਅਠਾਰਾਂ ਮਹੀਨੇ ਦੇ ਕਮਿਊਨਿਟੀ ਸੁਧਾਰ ਆਰਡਰ ਤੇ ਵੀ ਰੱਖਿਆ ਗਿਆ ਸੀ, ਕਿਉਂਕਿ ਉਸ ਨੂੰ ਇੱਕ ਅਪਰਾਧ ਦੀ ਕਮਾਈ ਨਾਲ ਲਾਪਰਵਾਹੀ ਨਾਲ ਨਜਿੱਠਣ ਲਈ ਦੋਸ਼ੀ ਮੰਨਿਆ ਗਿਆ ਸੀ। Bureau report, Hamdard T V.